ਤੇਲ ਵੱਧ ਖਾਊਗਾ, ਇਹਦੀ ਇੰਜਣ ਦੀ ਲਾਈਫ ਘਟ ਜੂ। ਕੋਈ ਆਂਦਾ 11 ਹਲਾਂ ਤੇ ਇਹਦਾ ਧੂੰਆਂ ਨਿਕਲ ਜੂ। ਕੋਈ ਆਂਦਾ ਸੀਗਾ ਵੀ ਉਹਦੇ ਜਿਹੜੇ ਹਲ ਆ ਉਹ ਸਪਰਿੰਗਾਂ ਵਾਲੇ ਆ, ਵੀ ਉਹਦੇ ਨਾਲ ਟਰੈਕਟਰ ਦਾ ਜ਼ੋਰ ਨਹੀਂ ਲੱਗਦਾ। ਅੱਜ ਬਾਈ ਜੀ ਆਪਣੇ ਆਪ ਦੇ 15 ਹਲ ਇਹਦੇ ਮਗਰ ਪਾਏ ਵੇ ਆ। 15 ਹਲਾਂ ਤੇ ਆਪਾਂ ਤੁਹਾਨੂੰ ਚੱਲਦਾ ਵਿਖਾਵਾਂਗੇ। ਆਪਾਂ ਬਾਈ ਜੀ ਇਹਦੇ ਵਿੱਚ ਜਿਹੜਾ ਮਾਈਕੋ ਪੰਪ ਲਵਾਇਆ, ਰੂਟਰ ਲਵਾ ਕੇ। ਬਾਈ ਜੀ ਟਰੈਕਟਰ ਨੂੰ ਕੀ ਕਰਾ ਕੇ ਲਿਆਏ ਹੋ ਤੇ ਤੁਸੀਂ ਚਲਾਇਆ ਨਹੀਂ ਗਾਂਹ, ਚੈੱਕ ਨਹੀਂ ਕੀਤਾ। ਤੇ ਬਾਈ ਜੀ ਵਾਹਣ ਅੱਜ ਆਪਣਾ ਵੱਤਰ ਆ ਗਏ। ਜਿਹੜਾ ਧੂੰਆਂ ਬਾਈ ਜੀ ਸਟਾਰਟ ਹੋਣ ਲੱਗੇ ਗਰੁੱਬਲਾ ਸਿੱਟਦਾ ਸੀ, ਉਹ ਵੀ ਸਿੱਟਣੋਂ ਹਟ ਗਿਆ। ਤੀਜੇ ਬੀ ਦੇ ਵਿੱਚ ਬਈ ਲਾਤਾ, ਲੀਵਰ ਆਪਣਾ ਥੱਲੇ ਆ। ਤੇ ਅੱਜ ਥੋੜਾ ਜਿਹਾ ਅਸੀਂ ਟਰਾਇਲ ਕੀਤਾ ਸੀ, ਜੱਗੇ ਬਾਈ ਦਾ ਫੋਨ ਆਇਆ ਸੀ ਵੀ ਤੁਸੀਂ ਚਲਾ ਚਲੂ ਕੇ ਵੀ ਚੱਲਦਾ ਸੀ। 300 ਤੋਂ 350 ਚੱਕਰ ਤੋੜਦਾ ਸੀ ਤੇ ਟਰੈਕਟਰ ਨਾਲ ਧੂੰਆਂ ਵੀ ਮਾਰਦਾ ਸੀ, ਜਿਹੜਾ ਅੱਜ ਬਾਈ ਜੀ ਭਾਫ ਵੀ ਨਹੀਂ ਵਿਖਾ ਰਿਹਾ। ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੇ ਬੜੇ ਭਰਾਵਾਂ ਦੇ ਫੋਨ ਵੀ ਆਏ ਆ ਤੇ ਕਮੈਂਟ ਵੀ ਕੀਤੇ ਸੀਗੇ ਵੀ ਤੁਸੀਂ ਬਾਈ ਜੀ ਟਰੈਕਟਰ ਨੂੰ ਕੀ ਕਰਾ ਕੇ ਲਿਆਏ ਹੋ ਤੇ ਤੁਸੀਂ ਚਲਾਇਆ ਨਹੀਂ ਗਾਂਹ, ਚੈੱਕ ਨਹੀਂ ਕੀਤਾ। ਤੇ ਬਾਈ ਜੀ ਵਾਹਣ ਅੱਜ ਆਪਣਾ ਵੱਤਰ ਆ ਗਏ ਆ ਰੌਣੀ ਕੀਤੇ ਵੇ। ਤੇ ਜਿਹੜੀ ਗੱਲ ਆਪਾਂ ਕਰਾਉਣ ਦੀ, ਉਹ ਆਪਾਂ ਬਾਈ ਜੀ ਇਹਦੇ ਵਿੱਚ ਜਿਹੜਾ ਮਾਈਕੋ ਪੰਪ ਲਵਾਇਆ, ਰੂਟਰ ਲਵਾ ਕੇ, ਟਰਬੋ ਬਾਈ ਨੇ ਉਹਦੇ ਬਾਰੇ ਨਹੀਂ ਆਪਾਂ ਕਹਿ ਸਕਦੇ ਵੀ ਅੰਦਰ ਉਹਨੇ ਕੀ ਭਰਿਆ ਇਹਦੇ। ਤੇ ਜੱਗੇ ਬੌਸ ਦਾ ਬਾਈ ਦਾ ਹੱਥ ਫਿਰਿਆ। ਅੱਜ ਤੁਹਾਨੂੰ ਵਿਖਾਵਾਂਗੇ। ਕਈ ਭਰਾਵਾਂ ਦੇ ਕਮੈਂਟ ਸੀ ਵੀ ਇਹ ਤੇਲ ਵੱਧ ਖਾਊਗਾ, ਇਹਦੀ ਇੰਜਣ ਦੀ ਲਾਈਫ ਘਟ ਜੂ। ਕੋਈ ਆਂਦਾ 11 ਹਲਾਂ ਤੇ ਇਹਦਾ ਧੂੰਆਂ ਨਿਕਲ ਜੂ। ਕੋਈ ਆਂਦਾ ਸੀਗਾ ਵੀ ਉਹਦੇ ਜਿਹੜੇ ਹਲ ਆ ਉਹ ਸਪਰਿੰਗਾਂ ਵਾਲੇ ਆ, ਵੀ ਉਹਦੇ ਨਾਲ ਟਰੈਕਟਰ ਦਾ ਜ਼ੋਰ ਨਹੀਂ ਲੱਗਦਾ। ਅੱਜ ਬਾਈ ਜੀ ਆਪਣੇ ਆਪ ਦੇ 15 ਹਲ ਇਹਦੇ ਮਗਰ ਪਾਏ ਵੇ ਆ। 15 ਹਲਾਂ ਤੇ ਆਪਾਂ ਤੁਹਾਨੂੰ ਚੱਲਦਾ ਵਿਖਾਵਾਂਗੇ, ਕਿੰਨੇ ਚੱਕਰ ਤੋੜਦਾ ਤੇ ਕਿਹੜੇ ਗੇਅਰ 'ਚ ਅਸੀਂ ਜਿਹੜਾ ਚਲਾਉਂਦੇ ਸੀ ਉੱਥੇ ਇਹ ਚੱਲਦਾ ਨਹੀਂ ਸੀ ਤੇ ਅੱਜ ਉੱਥੇ ਚੱਲਦਾ ਕਿ ਨਹੀਂ ਚੱਲਦਾ ਉਹ ਵੀ ਵਿਖਾਵਾਂਗੇ। ਲੀਵਰ ਥੱਲੇ ਸਿੱਟਾਂਗੇ ਸਾਰੇ ਤੇ ਆਜੋ ਫਿਰ ਤੁਹਾਨੂੰ ਆਪਾਂ ਦਿਖਾ ਦਈਏ ਵੀ ਇਹਦੀ ਅੱਜ ਜਿਹੜੀ ਪਾਵਰ ਆ ਜਿਹੜੀ ਆਪਾਂ ਇਹਦੀ ਝੋਟੇ ਦੀ ਪਰਖਣੀ ਆ। ਤੇ ਤੁਹਾਨੂੰ ਮੈਂ ਇੱਕ ਗੇੜਾ ਦੇ ਕੇ ਇਦੋਂ ਬਾਅਦ ਆਪਾਂ ਇਹਦੇ ਚੱਕਰ ਵੀ ਵੇਖਾਂਗੇ ਵੀ ਕਿੰਨੇ ਚੱਕਰ ਤੋੜਦਾ।
ਜਿਹੜਾ ਧੂੰਆਂ ਬਾਈ ਜੀ ਸਟਾਰਟ ਹੋਣ ਲੱਗੇ ਗਰੁੱਬਲਾ ਸਿੱਟਦਾ ਸੀ, ਉਹ ਵੀ ਸਿੱਟਣੋਂ ਹਟ ਗਿਆ। ਤੇ ਹੁਣ ਤੁਹਾਨੂੰ ਮੈਂ ਚੱਲਦਾ ਵਿਖਾਉਣਾ ਜੀ। ਇਹ ਤੀਜੇ ਬੀ 'ਚ ਚਲਾਵਾਂਗੇ ਆਪਾਂ।
ਐਸ ਗੇਅਰ ਦੇ ਵਿੱਚ ਮਿੱਤਰੋ ਇਹ ਚੱਕਰ ਅੱਗੇ ਪੂਰੇ ਨਾਲ ਲਾਉਂਦਾ ਨਹੀਂ ਸੀ, ਚੱਕਰ ਬਹੁਤ ਤੋੜਦਾ ਸੀ ਤੇ ਅੱਜ ਇਹਨੂੰ ਕੋਈ ਪਰਵਾਹ ਨਹੀਂ ਗੀ। ਤੇ ਤੁਹਾਨੂੰ ਆਪਾਂ ਚੱਕਰ ਵੀ ਵਿਖਾ ਦਈਏ ਵਿੱਚ ਵਾੜ ਕੇ।
ਇਹ 15 ਹਲਾਂ ਤੇ ਜਿਹੜਾ
ਹਾਂਜੀ, ਆਪਾਂ ਤੁਹਾਨੂੰ ਚੱਕਰ ਵਿਖਾ ਦਈਏ ਵੀ ਕਿੰਨੇ ਚੱਕਰ ਤੋੜਦਾ ਟਰੈਕਟਰ। ਆ ਜਾ ਅੰਦਰ ਹੀ ਆ ਜਾ, ਕਿਹੜੇ ਗੇਅਰ 'ਚ ਚੱਲਦਾ ਉਹ ਵੀ ਦਿਖਾ ਦਿੰਨੇ ਆ। ਤੀਜੇ ਬੀ ਦੇ ਵਿੱਚ ਬਈ ਲਾਤਾ, ਲੀਵਰ ਆਪਣਾ ਥੱਲੇ ਆ।
ਤੇ ਤੁਹਾਨੂੰ ਹੁਣ ਚੱਕਰ ਵਿਖਾ ਦਿੰਨੇ ਵੀ 1800 ਚੱਕਰ ਤੇ ਆਪਾਂ ਮਾੜਾ ਨੇੜੇ ਕਰਕੇ ਦਿਖਾ ਦੇ ਵੀ 1800 ਤੇ ਆਪਾਂ ਇਹਦੀ ਰੇਸ ਕਰਤੀ ਆ, ਤੇ ਕਿੰਨੇ ਚੱਕਰ ਤੋੜਦਾ ਉਹ ਹੁਣ ਦਿਖਾ ਦਈਏ ਤੁਹਾਨੂੰ। ਲਓ ਜੀ, ਲੀਵਰ ਥੱਲੇ ਇਸ ਟਾਈਮ ਜਿਹੜਾ ਵਾਹਣ ਆਪਾਂ ਪੱਟ ਰਹੇ ਆ, 100 ਚੱਕਰ ਤੋੜ ਰਿਹਾ ਟਰੈਕਟਰ, ਲੀਵਰ ਦੋਵੇਂ ਥੱਲੇ ਆ, 15 ਹਲਾਂ ਤੇ ਚੱਲੀ ਜਾਂਦਾ ਤੇ ਕੋਈ ਪਰਵਾਹ ਨਹੀਂ। ਐਸੇ ਅੱਗੇ ਇਸੇ ਗੇਅਰ ਦੇ ਵਿੱਚ 2000 ਚੱਕਰ ਤੇ ਅਸੀਂ ਇਹਨੂੰ ਵਾਹੁੰਦੇ ਸੀ, ਤੇ ਇਹ ਤਕਰੀਬਨ ਜਿੱਥੇ ਹੁਣ 1700 ਤੇ ਚੱਲ ਰਿਹਾ, ਇੱਥੇ ਹੀ ਚੱਲਦਾ ਸੀ। 300 ਤੋਂ 350 ਚੱਕਰ ਤੋੜਦਾ ਸੀ ਤੇ ਟਰੈਕਟਰ ਨਾਲ ਧੂੰਆਂ ਵੀ ਮਾਰਦਾ ਸੀ, ਜਿਹੜਾ ਅੱਜ ਬਾਈ ਜੀ ਭਾਫ ਵੀ ਨਹੀਂ ਵਿਖਾ ਰਿਹਾ। ਤੇ ਨਾਲ ਜਿਹੜਾ ਸਾਡਾ ਏਸੀ ਵੀ ਆ, ਉਹ ਵੀ ਚੱਲ ਰਿਹਾ, ਵੀ ਉਹ ਵੀ ਅਕਸਰ ਮਾੜਾ ਮੋਟਾ ਦਾ ਜ਼ੋਰ ਇੰਜਣ ਦਾ ਲਾਉਂਦਾ ਹੀ ਆ। ਜਿਵੇਂ ਮਰਜ਼ੀ ਬਾਈ ਜੀ ਇਹਨੂੰ ਹੁਣ ਪੁੱਠਾ ਸਿੱਧਾ ਮੋੜੀ ਜਾ, ਜਮਾਂ ਨਹੀਂ ਦਬਦਾਗਾ, ਕੋਈ ਚੱਕਰ ਨਹੀਂ ਤੋੜਦਾਗਾ। ਵੇਲੋ ਸੂਈ ਜਮਾਂ ਉੱਥੇ ਹੀ ਖੜੀ ਆ। ਆਪਾਂ ਪੁੱਠਾ ਮੋੜਤਾ 15 ਹਲਾਂ ਤੇ ਤਾਂ ਵੀ ਚੱਕਰ ਨਹੀਂ ਤੋੜਦਾ। ਤੇ ਜਿਹੜਾ ਗੱਲ ਕਰਾਂਗੇ ਆਪਾਂ ਇਹਦੀ ਦੂਰ ਦੇ ਵਿੱਚ, ਦੂਰ ਤੇ ਬਾਈ ਜੀ C1 ਲਊਗਾ ਗੇਅਰ 15 ਹਲਾਂ ਤੇ। ਤੇ ਆਪਾਂ ਤੁਹਾਨੂੰ ਦੂਜੀ ਵੀਡੀਓ ਪਾਵਾਂਗੇ ਇਹਦੀ, ਜਿੱਦਣ ਆਪਾਂ ਵਾਹਣ ਸਾਰਾ ਵਾਹੁਣਾ ਹੋਇਆ, ਡੀਜ਼ਲ ਕਿੰਨਾ ਖਾਊਗਾ, ਘੰਟੇ ਦੇ ਵਿੱਚ ਕਿੰਨਾ ਵਾਹਣ ਵਾਹੂਗਾ, ਉਹ ਆਪਾਂ ਤੁਹਾਨੂੰ ਪੂਰੀ ਵੀਡੀਓ ਦੀ ਪਾਵਾਂਗੇ, ਐਵਰੇਜ ਵੀ ਕੱਢਾਂਗੇ। ਤੇ ਅੱਜ ਥੋੜਾ ਜਿਹਾ ਅਸੀਂ ਟਰਾਇਲ ਕੀਤਾ ਸੀ, ਜੱਗੇ ਬਾਈ ਦਾ ਫੋਨ ਆਇਆ ਸੀ ਵੀ ਤੁਸੀਂ ਚਲਾ ਚਲੂ ਕੇ ਵੇਖਿਆ ਕਿ ਲਿਜਾ ਕੇ ਠੱਲ ਕੇ ਰੱਖੀ ਬੈਠੇ ਹੋ, ਤੇ ਅਸੀਂ ਅੱਜ ਮੈਂ ਕਿਹਾ ਵਾਹਣ ਥੋੜਾ ਜਿਹਾ ਵਾਹ ਕੇ ਵੇਖ ਕੇ ਚੈੱਕ ਕਰੀਏ। ਫਿਰ ਜਿਹੜੀ ਨਵੀਂ ਵੀਡੀਓ ਪਾਵਾਂਗੇ ਆਪਾਂ, ਉਹਦੇ 'ਚ ਤੁਹਾਨੂੰ ਤੇਲ ਦੀ ਐਵਰੇਜ ਦੇਵਾਂਗੇ, ਕਿੰਨਾ ਤੇਲ। ਅੱਗੇ ਇਸ ਗੇਅਰ ਦੇ ਵਿੱਚ ਬਾਈ ਜੀ ਇਹ 10 ਤੋਂ 11 ਲੀਟਰ ਤੇਲ ਖਾਂਦਾ ਸੀ ਘੰਟੇ ਦਾ। ਹੁਣ ਆਪਾਂ ਇਹਦੀ ਐਵਰੇਜ ਵੇਖਾਂਗੇ ਵੀ ਘੰਟੇ ਦਾ ਕਿੰਨਾ ਤੇਲ ਖਾਂਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।